ਬੜਾ ਸੈਂਸੇਟ ਜਿਹਾ ਕ੍ਰਾਈਮ ਆ ਜੀ ਇਹ ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜੀ ਕਰ ਦਿੰਦੇ ਨੇ ਕਿ ਬੜੀਆਂ ਹੁੰਦੀਆਂ ਨੇ 19 20 ਜੂਨ ਦੀ ਗੱਲ ਹੈਗੀ ਰਾਤ ਨੂੰ ਕੋਈ 1:3 2:3 3:00 1:3 2:00 ਦੇ ਨਿਰ ਦੇ 3:00 ਨਾਮ ਨੂੰ ਬੰਦੇ ਆਉਂਦੇ ਆ ਮੋਟਰਸਾਈਕਲ ਤੇ ਉਹਨਾਂ ਨੇ ਮਰੂਤੀ ਨੂੰ ਅੱਗ ਲਾਤੀ ਉਹ ਉਤਰਦੇ ਜਦੋਂ ਮੌਕੇ ਤੋਂ ਭੱਜਣ ਲੱਗੇ ਉਹਨੂੰ ਇਹ ਬੰਦੇ ਨੇ ਪਛਾਣ ਲਿਆ ਤਿੰਨਾਂ 'ਚੋਂ ਤਿੰਨਾਂ ਨੂੰ ਜਾਂ ਤਿੰਨਾਂ 'ਚੋਂ ਇੱਕ ਨੂੰ ਉਦੋਂ ਬਾਅਦ ਜਦੋਂ ਅਸੀਂ ਇਨਵੈਸਟੀ ਉਦੋਂ ਬਾਅਦ ਅਸੀਂ ਉਹ ਪਹਿਲਾਂ ਅਸੀਂ ਡੀਡੀਆਰ ਪਾਈ ਸੀ ਇਸ ਗੱਲ ਦੀ ਸਾਨੂੰ ਵੀ ਨਹੀਂ ਸੀ ਇਸ ਗੱਲ ਦਾ ਸ਼ੱਕ ਵੀ ਕੋਈ ਅੱਗ ਲਾ ਗਿਆ ਹੋਊਗਾ ਜਦੋਂ ਅਸੀਂ ਸੀਸੀਟੀਵੀ ਕੈਮਰੇ ਦੇਖੇ ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਹੈ ਲੱਗੀ ਨਹੀਂ ਹੈਗੀ ਅਸੀਂ ਇਹਦੀ ਐਫਆਈਆ ਨੰਬਰ ਦਰਜ ਕੀਤਾ 143 ਫਿਰ ਉਦੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਜਵਾਈ ਹੈ ਤਰुण ਕੁਮਾਰ ਉਹਦੀ 200 ਰੁਪਏ ਦਾ ਨਰਾਜ਼ਗੀ ਹੋ ਕਿਸੇ ਘਰ ਦੇ ਨਾਲ ਉਹ ਅਸੀਂ ਰਾਉਂਡ ਅਪ ਕਰ ਲਿਆ ਜਦੋਂ ਲਿਆ ਕੇ ਉਹਨੂੰ ਮੌਕੇ ਤੇ ਪੁੱਛ ਗਿਸ਼ ਕੀਤੀ ਪਹਿਲਾਂ ਤਾਂ ਮੁਕਰਦਾ ਸੀ ਜਿਵੇਂ ਕੁਛ ਨਹੀਂ ਕੀਤਾ ਮੈਂ ਤਾਂ ਦਿੱਲੀ ਰਹਿਣਾ ਹੈ ਮੇਰਾ ਤਾਂ ਤਲਕ ਨਹੀਂ ਐਸ ਗੱਲ ਨਾਲ ਕੋਈ ਜਦੋਂ ਉਹਦੀ ਉਹਨੂੰ ਰਾਉਂਡ ਅਪ ਕਰਕੇ ਉਹਨੂੰ ਮੌਕੇ ਤੇ ਲੈ ਕੇ ਆਂਦਾ ਉਹਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇਰੇ ਨੂੰ ਕੀਤਾ ਗਿਆ ਹੋਇਆ ਕਿਸੇ ਘਰ ਦੀ ਨਰਾਜ਼ਗੀ ਕੀ ਵੀ ਇਹ ਪੈਸੇ ਕਮਾਈ ਜਾਂਦੇ ਆ ਮੈਂ ਇਹਨਾਂ ਦਾ ਜਵਾਈਆਂ ਮੈਨੂੰ ਦਿੰਦੇ ਕੱਖ ਨਹੀਂ ਹੈਗੇ ਇਹਹੀਆਂ ਵਾਲੀਆਂ ਮੁੱਡੀਆਂ ਪਰਿਵਾਰ ਕੰਨ ਨਰਾਜ਼ਗੀ ਸੀਗੀਆਂ ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ ਗੱਡੀ ਟੋਟਲ ਫੂਕੇ 100% ਡੈਮੇਜ ਹੋ ਗਈ ਉਹਦੀ ਅਸੀਂ ਰੈਸਟ ਪਾਤੀ ਆ ਦੋ ਜਣੇ ਹੋਰ ਨੇ ਉਹ ਥੋੜੇ ਜਿھے ਕੁਝ ਨਾਮ ਕੱਚੇ ਪੱਕੇ ਨਾਮ ਨੇ ਅਸੀਂ ਨੂੰ ਪਹਿਲਾਂ ਨਾ ਕਲੀਅਰ ਕਰ ਲਈਏ ਤੁਹਾਡੇ ਉਹ ਵੀ ਧਿਆਨ ਚ ਲਿਆ ਦੇਗਾ ਸਾਡੇ ਧਿਆਨ ਚ ਹੈਗੇ ਹੋ ਕੌਣ ਨੇ ਪੰਡਤ ਗਏਗੇ ਨੇ ਕਿਉਂ ਗਿਆ ਪੰਡਤ ਗਏ ਮ ਡਰਾਉਣ ਵਾਸਤੇ ਪੰਡਤ ਗਏਗਾ ਕੋਈ ਲਿੰਕ ਹੈਗਾ ਨਹੀਂ ਲਿੰਕ ਦਾ ਹੈਲਥ ਕਦੇ ਸਾਹਮਣੇ ਆਇਆ ਨਹੀਂ ਆ ਇਹ ਤਾਂ ਲੇਬਰ ਮੈਨ ਆ ਇਹਦੇ ਉਹਨਾਂ ਕੀ ਲਿੰਕ ਹੋਣਾ ਹੈ ਆ ਉਹ ਕਿਹਨੇ ਬੈਸਲੀ ਮੰਗ ਮੰਗਵੀ ਹਾਂਜੀ ਬੈਸਲੀ ਮੰਗ ਮੰਗਵੀ 50000 ਦੀ ਮੰਗ ਕੀਤੀ ਸੀ ਜੀ ਅੱਛਾ ਜੀ ਆਪ ਦਾ ਆਪਦਾ ਇਹ 150 ਰੁਪਏ ਦੇ ਕੰਮ ਕਰਦਾ ਹੈ ਰੋਜ਼ ਦੀ ਅੱਛਾ ਜੀ ਕਮਲ ਪੈਕਿੰਗ ਦਾ ਕੰਮ ਕਰਦਾ ਜੀ ਦਿੱਲੀ ਇਹ ਕੋਈ ਸੀਸੀਟੀਵੀ ਵੀ ਆਈ ਸਾਰੀ ਗੱਲ ਆ ਹਾਂ ਸੀਸੀਟੀਵੀ ਸਾਡੇ ਕੋਲ ਹੈਗੀ ਆ ਜੀ ਅਸੀਂ ਉਹ ਸਾਡੇ ਕੋਲ ਸੀਸੀਟੀਵੀ ਔਨ ਫਾਈਲ ਹੈਗੀ ਆ ਤਿੰਨ ਜਣੇ ਔਨ ਮੋਟਰਸਾਈਕਲ ਲੈ ਕੇ ਆਏ ਆ ਉਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ ਉਥੇ ਪਛਾਣेंगे ਇਹ ਸਾਡੇ ਕੋਲ ਆ ਰਹੇ ਆ ਉਦੀ ਗਵਾਹੀ ਸਾਡੇ ਕੋਲ ਫਾਈਲ ਤੇ ਹੈਗੀ ਆ ਉਹ ਡੈਫੀਨੇਟ ਕੇਸੇ ਸਜ਼ਾ ਹੋਊਗਾ ਸਰ ਇਹ ਸਾਡੇ ਮੈਲਾ ਵੀ ਕੋਈ ਨਹੀਂ ਦੋ ਰਿਹਾ ਇਸ ਤਰ੍ਹਾਂ ਦਾ ਨਹੀਂ ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ ਕਿਉਂਕਿ ਇਹ ਤਾਂ ਫੈਮਿਲੀ ਇੰਸਟੀਚੂਟ ਟਾਈਪ ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ ਮੈਨੂੰ ਦਿੰਦੇ ਕੱਖ ਨਹੀਂ ਹੈਗੇ ਗਿਰਦਾਰ ਕਿ ਤੋਂ ਬਿੱਤਾ ਦਾਰ ਇਹਨੂੰ ਤਰਾ ਇਨਵੈਰੇਜ ਕੀਤਾ ਗਿਆ ਜੀ ਜ਼ਹਿਰਾ ਗਰੌਂਡ ਦੇ ਕੋਲ ਸਰ ਇਹ ਕੋਲੋਂ ਕੁਛ ਇਸ ਤਰ੍ਹਾਂ ਦਾ ਬਰਾਮਦ ਹੋਇਆ ਕੁਛ ਨਹੀਂ ਜੀ ਲੋੜ ਨਹੀਂ ਹੈਗੀ ਮੋਟਰਸਾਈਕਲ ਬਰਾਮਦ ਹੋ ਗਿਆ ਜੀ ਮੋਬਾਈਲ ਬਰਾਮਦ ਹੋ ਗਿਆ ਜੀ ਇਹ ਤਾਂ ਦੇਖੋ ਮੇਨ ਗੱਲ ਕੀ ਆ ਇਹ ਉਸ ਇਹ ਕਿਸੇ ਕੰਨੋ ਮੁਕਰ ਨਹੀਂ ਸਕਦਾ ਬੇਸਿਕਲੀ ਦਿੱਲੀ ਰਹਿਣ ਵਾਲਾ ਬੰਦਾ ਰਾਤ ਨੂੰ 1:30 ਵਜੇ ਉਸ ਵੇਲੇ ਉਥੇ ਉਹਦੀ ਮੌਜੂਦਗੀ ਹੋਵੇ ਉਹ ਕਿਵੇਂ ਕਹਦੂਗਾ ਮੈਂ ਉਥੇ ਮੌਜੂਦ ਨਹੀਂ ਹੈਗਾ ਉਹ ਉਥੇ ਪਛਾਣਿਆ ਹੈਗਾ ਜੀ ਮੈਂ ਉਥੇ ਮੌਜੂਦ ਸੀਗਾ ਸਰ ਇਹ ਫੇਰ ਜਿਹੜੀ ਰੋਲ ਹੈਗਾ ਜੀ ਵੇ ਕੋਈ ਉਹ ਨਹੀਂ ਉਹ ਤੋਂ ਇਨੋਸੈਂਟ ਅਜਿਹਾ ਹੁੰਦਾ ਉਹ ਤਾਂ ਉਸ ਕਰ ਦਿੱਤੀ ਹੈਗੀ ਆ ਉਹਦਾ ਕੋਈ ਰੂਲ ਨਹੀਂ ਆ ਘਰ ਵਾਲੀ ਦਿੰਦੀ ਸੀ ਨਾ ਤਰੂੰ ਤਰੂੰ ਦੇ ਕਹੜੀ ਗੱਲ ਹੈ ਜੀ ਜੁਰਮ ਤਾਂ ਬੰਦੇ ਨੇ ਕੀਤਾ ਨਾ ਸਰ ਇਹਨਾਂ ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀ ਕਿ ਗੱਡੀ ਨੂੰ ਅੱਗ ਲਾਣੀ ਆ ਜਾਂ ਰੋਟੀ ਬੰਦ ਇਹਨਾਂ 10 15 ਦਿਨ ਦੇ ਮਨ ਵਿੱਚ ਇਹਦੇ ਮੰਨ ਸੀ ਕਿ ਵੀ ਮੈਨੂੰ ਇਹ ਕੁਝ ਕਮੋਡੀਟ ਨਹੀਂ ਕਰ ਰਹੀ ਕਿਸੇ ਕੋ ਘਰੋਂ ਥੋੜੀ ਜਿਹੀ ਗਰੀਬੀ ਸੀਗੀ ਰੋਟੀ ਦੇ ਲਾਲੇ ਪਏ ਹੋਏ ਸੀਗੇ ਬੰਦਾ ਫਿਰ ਕੋਈ ਨਾ ਕੋ ਮਾੜਾ ਕੰਮ ਸੋਚਦਾ ਆ ਕਸਰ ਇਹਨੇ ਕਾਲ ਕਿੰਨੇ ਕੀਤੀ ਸੀ ਜਿਹਨੂੰ ਫੜ ਲਿਆ ਇੰਨੀ ਫੋਨ ਕੀਤਾ ਸੀ 50000 ਲਈ ਦੇ ਦੇ ਨਾਲ ਜਿਹੜੇ ਦੋ ਬੰਦੇ ਸੀ ਉਹਨਾਂ ਨੇ ਕੀਤਾ ਇਹਨਾਂ ਨੇ ਕੀਤਾ ਇਹਨੇ ਕੀਤਾ ਇਹਨੇ ਕੀਤਾ ਜਾਂ ਕਰਾਇਆ ਆਪਦੇ ਸਹੁਰੇ ਨੂੰ 5 ਲੱਖ ਦਾ ਕੀਤਾ ਕਿਹਾ ਕੀ ਸੀ ਕਿਹਾ ਕੀ ਇਹਨਾਂ ਨੇ ਇਹਨੇ ਉਹੀ ਕਿਹਾ ਕਿ ਮੈਂ ਪੰਡਤ ਗੈਂਗ ਹੈਗਾ ਮੈਨੂੰ 5 ਲੱਖ ਰੁਪਇਆ ਦੇ ਦੇ ਨਹੀਂ ਤੇ ਮੈਂ ਆ ਉਹ ਸਾਰੀ ਫੇਕ ਗੱਲ ਆ ਜਿਹੜੀ ਕੋਈ ਸਚਾਈ ਨਹੀਂ ਹੈਗੀ ਠੀਕ ਹੈ ਹਾਂ ਇਹ ਵੀ ਪੰਡਤ ਗੈਂਗ ਦਾ ਨਾਮ ਹੀ ਕਿਉਂ ਲਿੱਤਾ ਕਾਰਨ ਇਹਦੇ ਹੋਰ ਪੰਡਤ ਗੈਂਗ ਨੇ ਕਿਦਾਂ ਮਰਜ਼ੀ ਨਾਲ ਉਹਨਾਂ ਨੂੰ ਜੀ ਨਹੀਂ ਜਿੱਦਾਂ ਜਿਹੜਾ ਬੰਦਾ ਜਗਵਾਣੀ ਪੜਦਾ ਹੈ ਹੋਰ ਵੀ ਰੀਖਾ ਵਾੜ ਪੜਦਾ ਆ ਉਹਨਾਂ ਨੂੰ ਜੋ ਨਾਮ ਮਿਲ ਜਾਂਦੇ ਜਿੰਨੇ ਮਰਜ਼ੀ ਨਾਲ ਨਾ ਬਲੋ ਖ਼ਬਰਾਂ ਦੇ ਦੇਖ ਕੇ ਨਾਮ ਲਿੱਤੇ ਹੁੰਦੇ ਆ ਮੈਂ ਕਹਿੰਦੀ ਤੁਸ ਤਰ ਵੀ ਪਿਆਣਾ ਪਤਾਉਣੇ ਮੈਨੂੰ ਵੀ ਨਾ ਪਤਾ ਹੋਣੇ ਆ ਇਹ ਤਾਂ ਨਾ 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 ਕਬੱਡੀ ਵਾਲੀ ਹੈਗੀ ਇੱਥੇ ਕਿਹੜੀ ਕਿਹੜੀ ਧਾਰਾ ਲੱਗੀ ਆ ਸਰ ਜੀ ਇਹਦੇ ਮੇਨ ਦਾ 436 ਬੜੀ ਵੱਡੀ ਧਾਰਾ ਜੀ ਸੈਸ਼ਨ ਕਮੇਟਾ ਜੋ ਉਮਰ ਕਾਇਦਾ ਇਹੀ ਨਹੀਂ ਭੁਗਤੀ ਜਾਣੀ ਇਹ ਤਾਂ 50000 ਕੇ 5 ਲੱਖ ਰੁਪਏ 5 ਲੱਖ ਰੁਪਏ ਦੀ ਡਿਮਾਂਡ ਆ ਤੇ ਇਹਨਾਂ ਉਹਨਾਂ ਨੇ ਕੋਈ ਪੈਸੇ ਦਿੱਤੇ ਵੀ ਹੈ ਇਹਨਾਂ ਦਾ ਨਾ ਨਾ ਕੁਝ ਵੀ ਨਹੀਂ ਹੈਗਾ ਉਹ ਤਾਂ ਕਾਲ ਕਰੋ ਆਈ ਤੇ ਅੱਗੇ ਕਾਲ ਆਈ ਉਸੇ ਦਿਨ ਹੀ ਹੋ ਗਿਆ ਸੀ ਨਹੀਂ ਅੱਗੇ ਪਹਿਲਾਂ ਵਾਲੀ ਆ ਕਾਲ ਬਾਜ਼ ਕੀਤੀ ਹੋਰ ਬਾਤ ਕੀਤੀ ਹਾਂ ਜੀ ਗੱਡੀ ਨੂੰ ਆਪੇ ਜਿਹੜਾ પેટ્રોલ ਉਹ ਲਾਈ ਆ ਜੀ પેટ્રોલ ਨਾਲ 19 20 ਦੀ ਰਾਤ ਨੂੰ ਤੇ ਗੱਡੀ ਕਿਹੜੀ ਸੀਗੀ ਗੀ ਮਰੂਤੀ ਐਕਸ ਠੀਕ ਹੈ ਸਰ ਠੀਕ ਹੈ ਜੀ